ਪਾਪਿਕ ਸੰਦੂਨ ਨੇ ਇੱਕ ਅੱਡ ਪੁੰਦਾ ਹਨੇਰਪੁਰਪ ਵੱਲੋਂ ਅਸੀਂ ਉਸ ਭੈਣ ਦੇ ਘਰ ਪਹੁੰਚੇ ਆ ਜਿਹੜਾ ਕੱਲ ਦਾ ਸਾਰੇ মিডিਆ ਦੇ ਵਿੱਚ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਕਿ ਸੰਗਣਾ ਰੋਤ ਅੱਜ ਇਹਨੂੰ ਸਕ੍ਰਿਪਟ ਲਿਖ ਕੇ ਦਿੱਤੀ ਗਈ ਸੀ ਮੋਦੀ ਵੱਲੋਂ ਕਿ ਆਉਣ ਵਾਲੀਆਂ ਜਿਹੜੀਆਂ 24 ਦੀਆਂ ਚੋਣਾਂ ਆ ਉਹਨੇ ਆ ਬਿਨਾ ਮੁਕਾਬਲਾ ਕੀਤੇ ਐਮਪੀ ਕਿਵੇਂ ਬਣਨਾ ਤੇ ਉਹ ਜਿਹੜੀ ਉਹਨੇ ਸਕ੍ਰਿਪਟ ਉੱਤੇ ਬੋਲੀ ਹੈ ਉਹ ਜਦੋਂ ਪੰਜਾਬ ਦੇ ਲੋਕਾਂ ਦੇ ਖਿਲਾਫ ਕਿਸਾਨਾਂ ਦੇ ਖਿਲਾਫ ਜਦੋਂ ਉਹ ਲੋਕ ਬੋਲਦੇ ਨੇ ਤੇ ਉਹਨਾਂ ਨੂੰ ਬਿਨਾਂ ਸ਼ਰਤ ਵੱਡੇ ਵੱਡੇ ਅਹੁਦੇ ਮਿਲਦੇ ਨੇ ਪੁਛੀਆਂ ਮਿਲਦੀਆਂ ਇਹ ਪਿਛਲੇ ਇਤਿਹਾਸ ਵਿੱਚ ਤੁਸੀਂ ਕਿਤੇ ਵੀ ਮੱਖਣ ਵਰਗੇ ਜਿਹੜੇ ਆ ਬੰਦੇ ਵੱਡੇ ਵੱਡੇ ਜਿਹੜੇ ਇਹਨਾਂ ਨੇ ਸਾਡੇ ਨਾਲ ਪ੍ਰੋਪ ਮਾਇਆ ਉਹਨਾਂ ਲੋਕਾਂ ਨੂੰ ਕੁਰਸੀਆਂ ਮਿਲੀਆਂ ਇਨਾਮ ਮਿਲਿਆ ਪਰ ਇਹ ਜਿਹੜੀ ਸਕ੍ਰਿਪਟ ਲਿਖੀ ਸੀ ਉਹ ਬੇਸ਼ੱਕ ਐਮਪੀ ਬਣਾ ਗਈ ਉਹਨੂੰ ਪਰ ਸਾਡੀ ਭੈਣ ਨੇ ਉਹਦਾ ਜਿਹੜਾ ਇੱਕ ਚਪੇੜ ਦੇ ਨਾਲ ਉਹਦਾ ਜਿਹੜਾ ਸਾਰਾ ਜਲੂਸ ਕੱਢ ਕੇ ਰੱਖ ਦਿੱਤਾ ਜਿਹੜੀ ਬੰਦੇ ਦੀ ਇੱਜ਼ਤ ਨਹੀਂ ਹੁੰਦੀ ਉਹਦੇ ਉਹਦੇ ਬਹੁਤਾ ਥੰਮ ਨਹੀਂ ਕਰਦੇ ਹੁੰਦੇ ਸੋ ਅਸੀਂ ਅੱਜ ਆਪਣੀ ਜਥੇਬੰਦੀ ਵੱਲੋਂ ਉਸ ਭੈਣ ਦੇ ਘਰ ਅਸੀਂ ਆਪਣਾ ਸਮਰਥਨ ਦੇਣ ਆਏ ਆ ਕਿ ਜਿਵੇਂ ਜਿਵੇਂ ਆਗੂ ਲੜੇ ਹੀ ਸੱਤੀਸ ਨੂੰ ਲੜਦੇ ਆ ਅਸੀਂ ਉਸ ਉਹਨਾਂ ਦੇ ਨਾਲ ਸਮਰਥਨ ਕਰਾਂਗੇ ਜਿੱਦਾਂ ਜਿੱਦਾਂ ਦੇ ਆਦੇਸ਼ ਆਉਂਦੇ ਆ ਉਹਦੇ ਨਾਲ ਕਰਾਂਗੇ ਪਰ ਇਹ ਦੋ ਕੌਮਾਂ ਦੀ ਲੜਾਈ ਨਹੀਂ ਹੈ ਇੱਕ ਧੜਵੀਆਂ ਦੀ ਲੜਾਈ ਆ ਤੇ ਇੱਕ ਡਿਫੈਂਸ ਕਰਨ ਵਾਲਿਆਂ ਦੀ ਕਿਸਾਨਾਂ ਦੀ ਆਜ ਆਪਣੇ ਖੇਤਾਂ ਦੇ ਖੇਤ ਮਜ਼ਦੂਰ ਹੈ ਇਹ ਉਹਨਾਂ ਦੀ ਲੜਾਈ ਹੈ ਜਦੋਂ ਉਹਨਾਂ ਦੀਆਂ ਮਾਂ ਮਾਂ ਨੂੰ ਆਖਿਆ ਜਾਂਦਾ ਕਿ ਤੁਸੀਂ 100 ਰੁਪਏ ਲੈ ਕੇ ਦਿਹਾੜੀ ਆ ਤੁਸੀਂ ਇਸ ਤਰਨੇ ਵਿੱਚ ਬੈਠੇ ਹੋ ਤਾਂ ਫਿਰ ਅਣਖ ਜਾਗਦੀ ਆ ਬੇਸ਼ੱਕ ਅਸੀਂ ਪੰਜਾਬੀ ਲੋਕ ਕਿਸੇ ਤੇ ਵਾਰ ਨਹੀਂ ਕਰਦੇ ਪਰ ਜਦੋਂ ਸਾਡੇ ਤੇ ਹੋਇਆ ਹੁੰਦਾ ਵਾਰ ਜਦੋਂ ਸਾਨੂੰ ਮੌਕਾ ਮਿਲਦਾ ਫਿਰ ਅਸੀਂ ਉਸ ਦਾ ਬਦਲਾ ਜ਼ਰੂਰ ਲੈ ਲੈਂਦੇ ਆ ਪਰ ਉਸ ਅਸੀਂ ਉਹਦੇ ਤੇ ਉੱਪਰ ਖੁਦ ਵਾਰ ਨਹੀਂ ਕੀਤਾ ਉਹ ਆਪਣੀ ਡਿਫੈਂਸ ਕੀਤੀ ਹੋ ਆਪਣਾ ਬਦਲਾ ਲਿਆ ਉਹ ਭੈਣ ਵਧਾਈ ਦੀ ਪਾਤਰ ਹੈ ਉਹ ਮਾਂ ਵਧਾਈ ਦੀ ਪਾਤਰ ਹੈ ਉਹਨਾਂ ਦਾ ਸਾਰਾ ਪਰਿਵਾਰ ਵਧਾਈ ਦਾ ਪਾਤਰ ਹੈ ਜਿਨ੍ਹਾਂ ਨੇ ਪੰਜਾਬ ਦੀ ਰੱਖ ਵਖਾਈ ਹੈ ਜੇ ਇਹ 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 ਨਾਮ ਆਪਰਦਾ ਤਾਂ ਚਲ ਕੰਗਣਾ ਰੋਦ ਇਸ ਤੋਂ ਵੀ ਘਟਿਆ ਹੋਰ ਸ਼ਬਦਾਵਲੀ ਵਰਤਦੀ ਕਿਉਂਕਿ ਜਦੋਂ ਕੰਗਣਾ ਰੋਦ ਇਹੋ ਜੀ ਭਾਸ਼ਾ ਵਰਤਦੀ ਹੈ ਉਦੋਂ ਫਰਜ਼ ਤਾਂ ਬਣਦਾ ਹੁੰਦਾ ਕਿ ਉਸ ਸਮੇਂ ਦੀ ਸਰਕਾਰ ਉਸ ਸਮੇਂ ਦਾ ਜਿਹੜਾ ਕਾਨੂੰਨ ਆ ਉਹਦੇ ਤੇ ਨੱਥ ਪਾਉਂਦਾ ਅੱਜ ਉਹਦੀ ਭੈਣ ਵੀ ਉਹੀ ਗੱਲਾਂ ਕਰ ਰਹੀ ਹੈ ਇਹ ਖਾਲਸਤਾਨੀ ਹੈ ਯਾਤਵਾਦੀ ਹੈ ਸਾਨੂੰ ਕੌਮਾਂਵਲ ਤੱਕਿਆ ਜਾ ਰਿਹਾ ਮੈਂ ਫਿਰ ਕਲੀਅਰ ਕਰ ਦਵਾ ਇਹ ਕੌਮਾਂ ਦੀ ਲੜਾਈ ਨਹੀਂ ਹੈ ਇਹ ਸਿਰਫ ਲੁੱਟਣ ਵਾਲਿਆਂ ਦੀ ਤੇ ਬਚਣ ਵਾਲਿਆਂ ਦੀ ਲੜਾਈ ਹੈ ਅਸੀਂ ਬਚਣ ਵਾਲੇ ਆਪਣੀ ਲੜਾਈ ਲੜਦੇ ਰਵਾਂਗੇ ਉਹ ਇਸ ਇਹਨੂੰ ਕੌਮਾਂਵਲ ਨਾਲ ਜਾਣ ਅਸੀਂ ਕੌਮਾਂ ਦੀ ਲੜਾਈ ਨਹੀਂ ਲੜਦੇ ਜਦੋਂ ਕੌਮਾਂ ਦੀ ਲੜਾਈ ਸਾਡੇ ਗਲ ਪਾਈ ਜਾਂਦੀ ਹੈ ਉਦੋਂ ਫਿਰ ਪੰਜਾਬ ਦੇ ਨੌਜਵਾਨ ਜਦੋਂ ਉੱਠਦਾ ਹੈ ਇਹ ਫਿਰ ਸਾਡਾ ਜਿਹੜਾ ਉਹ ਕਾਣ ਕਰਦੇ ਆ ਸਾਡੀ ਨੌਜਵਾਨੀ ਨੂੰ ਤਾਂ ਇਹ ਹੀ ਜਿਹੜਾ ਸਾਡਾ ਉਹਨਾਂ ਵਿੱਚ ਉਹਨਾਂ ਤੋਂ ਕੋਲ ਬਰਦਾਸ਼ਤ ਨਹੀਂ ਹੁੰਦਾ ਕਿ ਅਸੀਂ ਸਿਰ ਕਿਉਂ ਚੁੱਕਦੇ ਆ ਸਿਰ ਚੁੱਕਣ ਦਾ ਮੁੱਲ ਚੁਕਾਇਆ ਜਾਂਦਾ ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਅਸੀਂ ਜਿਹੜੇ ਆਗੂ ਇਸ ਲੜਾਈ ਨੂੰ ਲੜਦੇ ਆ ਅਸੀਂ ਭਾਰਤੀ ਕਿਸਾਨ ਜਮਹਤ ਇੱਕ ਡਟਪੁੰਦਾ ਵੱਲੋਂ ਉਹਨਾਂ ਦਾ ਸਾਥ ਦੇਵਾਂਗੇ ਜਿੱਦਾਂ ਜਿੱਦਾਂ ਦੇ ਆਦੇਸ਼ ਆਏ ਸੋ ਉਹਨਾਂ ਦੇ ਨਾਲ ਨਿਭਾਗੇ ਜੀ ਹਾਂ